ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਨਵੇਂ ਵਲੌਗ 'ਚ। ਤੇ ਉਮੀਦ ਕਰਦੇ ਹਾਂ ਸਾਰੇ ਵਧੀਆ ਹੋਣਗੇ ਤੇ ਸਾਰੇ ਗਰਮੀ ਦੇ ਆਨੰਦ ਮਾਣਨੇ ਹੋਣਗੇ। ਤੇ ਇੱਧਰ ਸਾਡੇ ਭਾਜੀ ਡਏ ਨੇ ਅੱਜ ਭੱਠੀ ਲਾਉਣ ਡਏ ਨੇ, ਹਲਵਾਈ ਸੱਦਿਆ ਆਪਾਂ ਤੇ ਟਿੱਕੀਆਂ ਪੂਰੀਆਂ ਬਣਨਗੀਆਂ ਘੈਂਟ। ਤੇ ਭਾਜੀ ਨੇ ਅੱਜ ਸਾਨੂੰ ਕੀਤਾ ਇਨਵਾਈਟ। ਅੱਜ ਸਾਡੀ ਗੁੜੀਆ ਦਾ ਜਨਮ ਦਿਨ ਆ ਤੇ ਨਾਲ ਬਣਨਗੀਆਂ ਟਿੱਕੀਆਂ। ਭਾਜੀ, ਕਿਹੜੀ ਕਿਹੜੀ ਸ਼ੈ ਬਣਨੀ ਅੱਜ?
ਜੋ ਕਹੇ ਭਾਈ, ਤਵੇ ਤੇ ਬਣਾਈ ਜਾਣਾ ਸਭ ਕੁਛ।
ਆ ਲੈ ਬਈ, ਉਧਰ ਸਾਡੇ ਅੰਕਲ ਜੀ, ਪੈਪ ਵੀ ਨਾਲ ਆਉਣ ਡਈ ਨਾਲੇ ਹੀ। ਹੋਰ ਅੰਕਲ ਜੀ, ਸਿਹਤ ਕਿੱਦਾਂ, ਠੀਕ ਠਾਕ? ਓਕੇ ਰਿਪੋਰਟਾਂ ਨੇ? ਠੀਕ ਆ, ਚਲੋ ਓਕੇ। ਆਹੋ, ਇਹ ਤੇ ਗੱਲ ਹੈਗੀ ਆ। ਓਕੇ ਰਿਪੋਰਟਾਂ ਹੋਣੀ ਚਾਹੀਦੀਆਂ, ਚੜ੍ਹਦੀ ਕਲਾ ਹੋਣੀ ਚਾਹੀਦੀ ਬਸ। ਹਾਂ, ਬਸ, ਬਸ, ਬਸ। ਤੇ ਇੱਧਰ ਸਾਡੀ ਸਿਮਰਨ ਤੇ ਜਨਮ ਦਿਨ ਦੀਆਂ ਵਧਾਈਆਂ ਫੇਰ ਬਹੁਤ ਬਹੁਤ, ਠੀਕ ਆ। ਇੱਧਰ ਵੇਖੋ ਸਾਡਾ ਹਲਵਾਈ ਸਾਹਿਬ, ਐ ਪੂਰੀ ਅੱਤ ਕਰਾਉਣਗੇ ਅੱਜ।
ਅੱਜ ਪੂਰੀ ਹੋਊਗੀ।
ਇੱਧਰ ਸਾਡੀ ਦੀਦੀ ਤੇ ਇੱਧਰ ਸਾਡੀ ਗੁੜੀਆ, ਇੱਧਰ ਉਹਨਾਂ ਦਾ ਬੇਟਾ ਤੇ ਇੱਧਰ ਸਾਡੇ ਭਾਜੀ ਨਹੀਂ ਆਏ ਅੱਜ। ਆਉਣਾ ਕਿ ਨਹੀਂ ਆਉਣਾ ਭਾਜੀ ਨੇ? ਨਹੀਂ ਆਉਣਾ, ਚਲੋ ਕੋਈ ਗੱਲ ਨਹੀਂ। ਕਿੱਧਰ ਗਈ ਭਾਬੀ? ਇੱਧਰ ਸਾਡੀ ਭਾਬੀ ਜੀ, ਖਾਓ ਗਗਨ ਤੇ ਰਹੋ ਮਗਨ।
ਸਤਿ ਸ਼੍ਰੀ ਅਕਾਲ ਜੀ।
ਵਧਾਈਆਂ ਭਾਬੀ ਨਾਲੇ ਜਨਮ ਦਿਨ ਦੀਆਂ।
ਠੀਕ ਹੋ? ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਤੇ ਇੱਧਰ ਵੇਖੋ, ਪੂਰੀ ਤਿਆਰੀ ਕੀਤੀ ਆ ਟਿੱਕੀਆਂ ਦੀ। ਤੇ ਟਿੱਕੀ ਜਾਣੀ ਕਿ ਏਦਾਂ ਪਾਈਆ ਪਾਈਏ ਦੀ ਟਿੱਕੀ ਆ, ਦੋ ਦੋ ਖਾਣਗੇ ਤੇ ਰੋਟੀ ਨਾਲ ਖਾਣਗੇ ਬਾਅਦ ਚ। ਠੀਕ ਹੈ ਜੀ।
ਕੀ ਕਰਨ ਡਈ ਤੂੰ?
ਇਹ ਬਰਗਰ ਵਾਲੀ, ਬਰਗਰ ਵੀ ਹੈ ਨਾਲ, ਨਾਲ ਟਿੱਕੀਆਂ। ਠੀਕ ਹੈ ਜੀ।
ਉਹ ਦੇ ਕੈਂਚੀ ਦੇ ਆਤੇ ਉਹਦੇ ਬ੍ਰੈਡ ਕ੍ਰੰਬ ਦੇ ਦੇ ਨਾਲ ਆਰਾਮ ਦੇ।
ਹੁਣ ਆਪਾਂ ਚੱਲਦੇ ਆਂ ਬਾਹਰ, ਭਾਜੀ ਲੱਗੇ ਪੂਰੀ ਤਿਆਰੀ ਕਰਨ। ਅੰਕਲ, ਘਰ ਦਾ ਹਲਵਾਈ ਹੋਵੇ ਤੇ ਨਜ਼ਾਰੇ ਬੱਝ ਜਾਂਦੇ ਆ, ਘਰ ਦਾ ਹਲਵਾਈ ਹੋਵੇ ਤੇ। ਲਓ ਜੀ, ਪੈ ਗਿਆ ਜੀ ਡਾਲਡਾ। ਹਾਂਜੀ। ਸਾਡਾ ਹਲਵਾਈ ਤਿਆਰ ਬਰ ਤਿਆਰ ਨੇ। ਹੈਂ, ਇੱਧਰ ਵੇਖੋ।
ਇੱਧਰ ਦਿਖਾ, ਇੱਧਰ ਦਿਖਾ ਲੋ, ਜਿਹੜੀ KFC ਬਣ ਰਹੀ।
ਐ ਸਕਰਬ ਲਾ ਕੇ ਨਾਲ ਨਾਲ, ਹੈਂ। ਇਹਦੇ ਨਾਲ ਕੁੜਕੜੀਆਂ ਬਣਨੀਆਂ ਨਾ।
ਹਾਂਜੀ।
ਲਓ ਜੀ, ਇੱਧਰ ਭੱਠੀ, ਤੇਲ ਹੋ ਗਿਆ ਗਰਮ। ਠੀਕ ਹੈ ਜੀ। ਭਾਜੀ, ਆਹ ਕੀ ਚੀਜ਼ ਆ? ਇਹ ਅਰਾਰੋਟ ਆ? ਠੀਕ ਆ। ਮਤਲਬ ਕੰਮ ਤੇ ਪੂਰਾ ਜਾਣਦੇ ਜੇ, ਹੈਂ? ਕਾਕੋ ਛੱਡਿਆ ਕੋਈ ਨਹੀਂ ਕੰਮ ਜ਼ਿੰਦਗੀ 'ਚ।
ਚਲੋ ਜੀ।
ਲਓ ਜੀ, ਕਰ ਦੋ ਫੋਨ, ਵਿਸ਼ੂ ਨੂੰ ਕਰ ਦੋ ਫੋਨ।
ਕਰੋ, ਸੱਦ ਲਓ ਵਿਚਾਰੇ ਨੂੰ, ਉਹਨੇ ਉੱਥੇ ਬੈਠੇ ਰਹਿਣਾ ਇਕੱਲੇ ਨੇ। ਲਓ ਜੀ, ਟਿੱਕੀ ਪੈ ਗਈ ਹੈ ਜੀ। ਭਾਜੀ ਦੋ ਦੋ ਹੀ ਖਾਣਗੇ, ਰੋਟੀ ਥੋੜ੍ਹੀ ਖਾਣਗੇ ਬਾਅਦ 'ਚ। ਹੈਂ, ਪਾਈਆ ਪਾਈ ਦੀ ਟਿੱਕੀ ਹੈ ਘੱਟੋ ਘੱਟ ਵੀ।
ਅਟੈਕ।
ਇੱਧਰ ਹਲਵਾਈ ਦੇ ਆਲੇ ਦੁਆਲੇ ਸਾਰੇ ਆ ਗਏ ਨੇ। ਠੀਕ ਹੈ ਜੀ।
ਹੈਲੋ,
ਬੰਦ ਵੀ ਲਿਆਓ, ਬੰਦ ਵੀ ਤੇ।
ਬੰਦ ਟਿੱਕੀ ਤੇ ਅਟੈਕ।
ਆਵਾਜ਼ ਦੋ, ਚਲੋ। ਹੈਲੋ ਮਾਮੂ, ਮਾਮੂ ਜੀ।
ਭਾਜੀ, ਕੀ ਨਾਂ ਉਹਨਾਂ ਜਿਹੜੇ ਉਹ ਟਿੱਕੀਆਂ ਬਣਾਉਂਦੇ ਆ?
ਕਿਹੜੇ?
ਜਿਨ੍ਹਾਂ ਨੇ ਮੋਟਰਸਾਈਕਲ ਲੈ ਕੇ ਦਿੱਤਾ ਵਾ।
ਮਾਣੀ।
ਹਾਂ, ਮਾਣੀ, ਮਾਣੀ ਉਹਨਾਂ ਨੂੰ ਫੇਲ ਕਰੋਗੇ ਤੁਸੀਂ, ਹੈ ਨਾ ਅੱਜ? ਹੈਂ?
ਉਹ ਨਹੀਂ ਛੱਡਦੀਆਂ ਬਾਬਾ। ਇਹ ਮੱਠਾ ਕਰਤਾ ਵਾ।
ਅੰਕਲ ਜੀ, ਤੁਸੀਂ ਕਲੀਰੇ ਲਾਹੋ ਹੁਣ ਤੇ ਹੁਣ ਬਹਿ ਜਾਓ ਲਾਗੇ ਆ ਕੇ। ਆ ਜਾਓ ਤੁਸੀਂ ਲਾਗੇ ਹੁਣ। ਭਾਈ ਨੇ ਵੀ ਚੰਗਾ ਪੰਗਾ ਲੈ ਕੇ ਦਿੱਤਾ ਨਾਲ।
ਉਹ ਨਹੀਂ, ਕੁਛ ਨਹੀਂ ਹੁੰਦਾ, ਕੀ ਹੋ ਗਿਆ? ਲਿਆਓ, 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 ਲਿਆਓ। ਕਿੱਥੇ?
ਐ ਅੰਕਲ ਹੁਣ ਮਸ਼ਹੂਰ ਕਰ ਦੇਣਾ ਜੀ, ਵੇਖਿਓ ਤੁਸੀਂ ਹੁਣ ਵੀਡੀਓ ਕਿੱਥੇ ਕਿੱਥੇ ਜਾਂਦੀ ਹੁਣ। ਲਓਗੇ, ਹੋ ਗਈਆਂ ਤਿਆਰ ਕੇ? ਅੰਕਲ, ਇਹ ਭਾਰੀਆਂ ਤੇ ਨਹੀਂ, ਉਹ ਤੇ ਨਹੀਂ ਆ ਮੋਟੀਆਂ ਜ਼ਿਆਦਾ?
ਇਹ ਵੇਖਿਓ ਭਾਜੀ, ਅਜੇ ਮੱਠਾ ਸੇਕ ਕੀਤਾ ਵਾ, ਇਹ ਪਹਿਲੇ ਪਹਿਲੇ ਸੇਕ ਤੇ ਪਈਆਂ ਇਦਾਂ ਦੀਆਂ ਹੋਣੀਆਂ। ਅੱਛਾ। ਜਦੋਂ ਸੇਕ ਵੱਧ ਗਿਆ, ਇਹਨੇ ਐਨ ਬਰਾਊਨ ਕਲਰ ਦੀ ਬਣਨਾ। ਆਹ ਵੇਖਿਓ, ਆਹ ਜਿਹੜੀ ਟਿੱਕੀ ਨਾ ਇਹਨਾਂ ਦੀ, ਆਹ ਸ਼ੇਪ ਇਦਾਂ ਦੀਆਂ ਬਣਨੀਆਂ ਬਰਾਊਨ ਕਲਰ।
ਭਾਜੀ, ਮੈਂ ਉਹ ਥੱਲੇ ਟਾਈਟਲ ਕੀ ਦਵਾਂਗਾ? ਜੱਸੇ ਹਲਵਾਈ ਨੇ ਕਰਵਾਈ ਅੱਤ। ਹੈਂ?
ਐਂਡ, ਐਂਡ।
ਹੁਣ ਬੋਲਿਓ ਦੀ।
ਇੱਧਰ ਸਿਮਰਨ ਹੱਸਣ ਡਈ ਸਾਡੀਆਂ ਗੱਲਾਂ ਸੁਣ ਸੁਣ ਕੇ। ਹੈਂ?
ਆਹੋ, ਸਾਰੇ ਤਾਂ ਬਣਦਾ ਪਿਆ।
ਸਾਰੇ ਖੁਸ਼ ਹੋਣ ਡੇ ਆ ਨਾ। ਚਲੋ, ਅੱਜ ਸਾਰੇ ਚਾਰ ਜੀ ਇਕੱਠੇ ਹੋਏ ਆ, ਬਹੁਤ ਵਧੀਆ ਲੱਗਣ ਡਿਆ ਆ ਕੇ। ਤੇ ਹਾਸਾ ਮਖੌਲ ਚੱਲਣ ਡਿਆ।
ਸਾਈਡ ਤੇ ਕਰ ਦੇਣੀ ਆ ਡੈਡੀ, ਸਾਈਡ ਤੇ।
ਲਿਆਓ ਟਿੱਕੀਆਂ, ਟਿੱਕੀਆਂ ਲਿਆਓ ਤੁਸੀਂ ਟਿੱਕੀਆਂ।
ਬੰਦ ਕਰੋ।
ਟਿੱਕੀਆਂ ਲਿਆਓ, ਟਿੱਕੀਆਂ।
ਲਓ ਗਾਇਸ, ਸਾਡੇ ਭਾਜੀ ਨੇ ਤਹਿ ਬੰਨ੍ਹ ਬੰਨ੍ਹ ਕੇ ਸਾਈਡਾਂ ਤੇ ਲਾਤੀਆਂ। ਠੀਕ ਹੈ ਜੀ।
ਉਹ ਪੱਕੀਆਂ ਹੋਣੀਆਂ ਵਾ ਤੇ।
ਬਾਕੀ ਇੱਧਰ ਸਾਡੀ ਵੱਡੀ ਭਾਬੀ ਜੀ ਵੀ ਆਏ ਆ, ਉਹ ਬਰਗਰ ਤਿਆਰ ਕਰਨਗੇ। ਠੀਕ ਹੈ, ਸਾਰੇ ਹਲਵਾਈ ਇਕੱਠੇ ਹੋਏ ਅੱਜ ਸੁੱਖ ਨਾਲ।
ਆਹੋ।
ਇਹ ਤਾਂ ਬਰਗਰ ਬਣ ਗਿਆ।
ਲਓ ਜੀ, ਭਾਜੀ ਨੇ ਐਂਡ ਕਰਾਤੀ ਬਈ।
ਬਰਗਰ ਖਾਣੇ, ਬਰਗਰ ਖਾ ਲੈ, ਜਿਹਨਾਂ ਟਿੱਕੀਆਂ ਖਾਣੀਆਂ।
ਹਾਂ, ਟਿੱਕੀਆਂ ਖਾਣੀਆਂ, ਜੋ ਮਰਜ਼ੀ ਖਾ ਸਕਦੇ ਬਈ।
ਹੈਲੋ।
ਅੰਕਲ ਜੀ, ਮੂੰਹ 'ਚ ਪਾਣੀ ਆਉਣ ਡਿਆ।
ਮੇਰੇ ਕਿੱਥੋਂ ਆਉਣਾ?
ਕਿਉਂ? ਸੁੱਕ ਗਿਆ ਪਾਣੀ?
ਪਾਣੀ
ਬੰਦ ਹੋ ਗਿਆ।
ਅੱਛਾ, ਤੁਹਾਡਾ ਕੋਈ ਨਹੀਂ, ਕਰਾਉਂਦੇ ਇਲਾਜ ਤੁਹਾਡਾ ਹੁਣ। ਆ ਲੈਣ ਦਿਓ ਥੋੜ੍ਹਾ ਜਿਹਾ ਠੰਡਾ ਮੌਸਮ।
ਮੇਰਾ ਬੰਦ ਹੋ ਗਿਆ ਪਾਣੀ।
ਫੇਰ ਤੁਹਾਡਾ ਪਾਣੀ ਖੋਲ੍ਹਦੇ ਆਂ ਆਪਾਂ। ਇਹ ਸਾਡੇ ਅੰਕਲ ਜੀ ਥੋੜ੍ਹੇ ਠੀਕ ਨਹੀਂ ਗੇ, ਠੀਕ ਹੈ ਜੀ। ਮਜ਼ਾਕ ਆਪਣੀ ਸਾਈਡ ਤੇ ਰਿਹਾ, ਅੰਕਲ ਥੋੜ੍ਹੇ ਠੀਕ ਨਹੀਂ ਹੈਗੇ ਸਾਡੇ, ਤਾਂ ਕਰਕੇ ਆਹ ਪੈਪ ਲੱਗੀ ਆ, ਜਿਹਨੂੰ ਅਸੀਂ ਕਲੀਰੇ ਕਹਿਣ ਡੇ, ਕਲੀਰੇ ਪਾਏ ਅੰਕਲ ਨੇ, ਠੀਕ ਹੈ ਜੀ। ਤੇ ਇਹ ਪੈਪ ਪਾਈ ਅੰਕਲ ਨੂੰ ਐਮਰਜੈਂਸੀ ਵਾਸਤੇ, ਤੇ ਤੰਗ ਨੇ ਥੋੜ੍ਹੇ ਜਿਹੇ, ਠੀਕ ਹੈ ਜੀ।
ਕੋਈ ਗੱਲ ਨਹੀਂ।
ਤੇ ਇੱਧਰ ਸਾਡੇ ਭਾਜੀ ਹੱਥ ਕਰਾਉਣ ਡੇ ਅੱਜ, ਹੈਂ, ਸਾਰਿਆਂ ਨੇ ਪਸੀਨੋ ਪਸੀਨੀ ਕੀਤਾ। ਵਿਸ਼ਨ ਨੂੰ ਲਾਇਆ ਫੋਨ, ਆਉਣ ਲੱਗਾ ਕਿ ਨਹੀਂ? ਠੀਕ ਆ, ਚਲੋ ਜੀ, ਹੁਣ ਠੀਕ ਹੈ ਜੀ। ਐਦਾਂ ਦਾ ਹਲਵਾਈ ਕਦੇ ਨਹੀਂ ਮਿਲਿਆ ਸਾਨੂੰ ਅੱਜ ਤੱਕ।
ਫੇਰ ਵੀ ਤੇ ਪਈਆਂ ਹੀ ਆ, ਵਧੀਆ ਨਹੀਂ ਆ, ਦਾਲ ਵਿੱਚ ਮਿਕਸ ਕਰਕੇ।
ਓਏ ਆ ਬਰਾਬਰ ਬਰਾਬਰ ਕੱਟੋ ਯਾਰ, ਕੀ ਕਰਦੇ?
ਹਾਂ, ਹੁਣ ਕੱਚਾ
ਇਹ ਤੇਰੇ ਦੀ, ਆਹ ਵੇਖੋ ਸਾਡਾ ਹਲਵਾਈ।
ਇਹ ਤਾਂ ਕੱਚਾ ਹੀ।
ਹੈਂ, ਤੇ ਕਰਾਉਣ ਡਈ ਅੱਤ।
ਸਿੱਖ ਲਓ ਕੋਈ। ਸਿੱਖਣ ਤੇ ਡਈ, ਨਹੀਂ ਦਿੰਦਾ ਪਿਆ। ਸਿੱਖਣ ਡਈ ਭੈਣਾ ਮੈਂ ਵੀ।
ਉਹ ਗਾਇਸ, ਜਿੱਦਾਂ ਦਾ ਮਰਜ਼ੀ ਪਾਓ, ਬੰਦ ਬਣਾ ਕੇ।
ਕੋਈ ਵਿਆਹ ਸ਼ਾਦੀ ਹੋਵੇ, ਕੁਛ ਵੀ ਹੋਵੇ, ਤੁਸੀਂ ਸਾਨੂੰ ਫੋਲੋ ਕਰ ਸਕਦੇ ਜੇ। ਠੀਕ ਹੈ ਜੀ।
ਐਡਰੈਸ ਮੰਗਦੇ ਫਿਰ।
ਠੀਕ ਹੈ ਜੀ, ਤੁਹਾਨੂੰ ਐਡਰੈਸ ਵੀ ਦੱਸ ਦਿੰਨੇ ਆਂ। ਸਾਡਾ ਜੇ ਪਿੰਡ ਹਰਚੋਵਾਲ, ਡਿਸਟ੍ਰਿਕਟ ਗੁਰਦਾਸਪੁਰ ਤੇ ਮੰਦਰ ਵਾਲੀ ਗਲੀ। ਠੀਕ ਹੈ ਜੀ, ਤੇ ਮੰਦਰ ਦੇ ਚਾਰ ਕਦਮਾਂ ਦੇ ਅੱਗੇ ਨਾਲ ਘਰ ਵਾ। ਠੀਕ ਹੈ ਜੀ, ਤੇ ਨੰਬਰ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜੂਗਾ, ਤੁਸੀਂ ਭਾਈ ਨੂੰ ਫੋਨ ਲਾ ਸਕਦੇ ਜੇ। ਠੀਕ ਹੈ ਜੀ, ਭਾਜੀ ਸਾਡੇ ਹੈਗੇ ਆਲ ਰਾਊਂਡਰ।
ਜੇ ਉਸੇ ਟਾਈਮ ਬੱਤੀ ਵੀ ਖਰਾਬ ਹੋਵੇ ਤਾਂ ਠੀਕ ਵੀ ਕਰ
ਸਭ ਕੁਛ, ਮਤਲਬ ਜੋ ਵੀ ਕਰਾਉਣਾ ਤੁਸੀਂ।
Washing machine, press.
ਸਭ ਕੁਝ A ਤੋਂ ਲੈ ਕੇ Z ਤੱਕ ਜੋ ਵੀ ਆ, ਮਨ੍ਹਾ ਨਹੀਂ ਹੈਗਾ ਕੁਛ ਵੀ।
ਰੋਟੀ ਵੀ ਬਣਾ ਲੈਂਦਾ ਹੈ, ਪੀਜ਼ਾ, ਬਰਗਰ, ਸਭ ਕੁਛ।
ਇਹ ਸਾਰੀਆਂ ਚੀਜ਼ਾਂ ਮੈਂਸ਼ਨ ਕਰ ਦੇਣੀਆਂ ਥੱਲੇ, ਜਦੋਂ ਲਿਖਣਾ ਵੀ ਆਰਡਰ ਤੇ ਆਹ ਚੀਜ਼ਾਂ ਹੀ ਬਣਵਾ ਸਕਦੇ।
ਇਹ ਵੀ ਜੇ ਬੰਦੇ ਨੂੰ ਕੁੱਟਣਾ ਹੋਵੇ, ਉਹਨੂੰ ਕੁੱਟ ਦਿੰਦਾ ਹੈ।
ਬਸ ਕੰਮ ਲੈਣਾ ਭਾਜੀ ਉਹ ਸਲੂਕ ਨਾਲ, ਗੁੱਸੇ ਨਹੀਂ ਹੋਣਾ, ਕਾਹਲੇ ਨਹੀਂ ਪੈਣਾ, ਫਿਰ ਕੰਮ ਮਿਲੂਗਾ ਏ ਨੰਬਰ 1। ਲਓ ਗਾਇਸ, ਚਟਨੀ ਵੀ ਤਿਆਰ ਹੋ ਚੁੱਕੀ ਹੈ ਜੀ। ਠੀਕ ਹੈ ਜੀ, ਘਰ ਦੀ ਚਟਨੀ ਆਪਣੀ। ਠੀਕ ਹੈ ਜੀ, ਵਿੱਚ ਪਾਈ ਬਰਫ਼। ਭਾਬੀ ਜੀ, ਅੰਕਲ ਜੀ ਕਹਿੰਦੇ ਕਰ ਲਓ ਹਾ ਹਾ। ਟਾਈਮ ਵੱਜ ਗਏ ਨੇ ਜੀ 8:30।
ਚਲੋ, ਸ਼ੁਰੂਆਤ ਕरें हम। ਚਲੋ ਲਿਆਓ।
8:30 ਹੋ ਚੁੱਕੇ ਨੇ।
ਲੋ ਰੱਬ ਦਾ ਨਾਂ। ਚਟਨੀ ਅੰਦਰ ਚਲੀ ਹੈ। ਚੱਲ ਜੀ, ਆਇਆ।
ਚਲੋ ਬਈ ਕਰੀਏ ਹਾ ਹੀ, ਹਾ ਹੀ ਕਰੀਏ।
ਹਾਏ।
ਹਾ ਹੀ ਕਰੀਏ ਹੁਣ। ਮਜ਼ਾ ਆਉਣ ਡਿਆ ਅੱਜ? ਹੈਂ? ਹਾਂ ਬਈ ਤੈਨੂੰ।
ਹੈਲੋ ਭਾਜੀ।
ਮਜ਼ਾ ਆਉਣ ਡਿਆ?
ਬੜਾ ਮਜ਼ਾ ਆਉਣ ਡਿਆ ਯਾਰ।
ਅੱਛਾ। ਨਾਨਕੇ ਆਏ ਨਾ, ਮਜ਼ਾ ਤੇ ਆਉਂਦਾ ਹੀ ਆ ਫਿਰ, ਹਨਾ। ਨਾਨਕੇ ਨਾਲ ਦੀ ਰੀਸ ਨਹੀਂ ਤੇ। ਖੁਸ਼ੀ, ਕਿੱਥੇ ਆਏ ਜੇ? ਹੈਂ ਖੁਸ਼ੀ? ਯਾਰ ਸ਼ਰਮਾ ਨਾ ਨਾ ਤੂੰ। ਸਿਮਰਨ, ਤੂੰ ਕਿੱਥੇ ਆਈ ਐ? ਤੇ ਬਾਅਦ 'ਚ ਪੁੱਛਾਂ ਜਦੋਂ ਤੇਰਾ ਵਿਆਹ ਹੋ ਜਾਊਗਾ, ਮੈਂ ਤੂੰ ਕਿੱਥੇ ਆਈ? ਮੈਂ ਪੇਕੇ ਆਈ ਆਂ, ਹੈਨਾ? ਕਪੂਰ ਵਾਲੇ ਬਾਹਰ ਰੱਖੇ, ਵੇਖੋ ਬਈ, ਕਮੈਂਟ ਕਰਕੇ ਦੱਸੋ ਕਿੱਦਾਂ ਦੇ ਲੱਗਣ ਡੇ ਆ। ਨਹੀਂ, ਹੁਣ ਜੂੜਾ ਰੱਖਣਾ ਹੈ ਜਾਂ ਕਿੱਦਾਂ ਕਰਨਾ? ਰੱਖਣਾ? ਠੀਕ ਹੈ ਜੀ। ਮੁੰਡੇ ਨੇ ਪਹਿਲਾਂ ਗਲਤੀ ਕਰ ਲਈ ਹੈ, ਹੁਣ ਕਹਿੰਦਾ ਵੀ ਗਲਤੀ ਸੁਧਾਰਨੀ ਹੈ ਨਾ, ਏਦਾਂ ਹੀ ਹੈ ਨਾ। ਬਾਕੀ ਕਿੱਧਰ ਗਏ ਸਾਡੇ ਭਾਜੀ? ਆਹ ਵੇਖੋ ਜੀ ਸਾਡੇ ਭਾਜੀ, ਨਜ਼ਾਰੇ ਬੱਝਤੇ ਅੱਜ।
ਪੂਰੀ ਗਰਮੀ ਭਾਈ, ਪੂਰੀ ਗਰਮੀ ਹੈ। ਨਜ਼ਾਰੇ ਲਏ।
ਹੈਂ ਜੀ, ਭਾਜੀ ਸਰਵ ਕਰਨ ਡੇ, ਨਾਲ ਨਾਲ ਗਰਮ ਗਰਮ ਦੇਣ ਡੇ ਖਾਣ ਨੂੰ। ਗਰਮ ਗਰਮ ਚੀਜ਼ ਦਾ ਸਵਾਦ ਹੀ ਵੱਖਰਾ ਹੈ ਜੀ।
ਲਓ ਜੀ।
ਚਟਨੀ ਲੈ ਆਵਾ। Happy birthday.
ਚਮਚ ਲਿਆਓ ਨਾ।
ਖੁਦ ਬਣਾ ਕੇ ਖਵਾਈ ਜਾਂਦੇ ਆ।
ਚਮਚ ਲਿਆਓ ਇੱਕ।
ਇੱਥੇ ਕੱਟ ਕੇ ਰੱਖ ਪੀਸ ਤੇ ਉਹ ਇੱਥੇ ਕੱਟ ਕੇ ਪਾਈ ਜਾਓ।
ਅੰਕਲ ਕਹਿੰਦੇ 500 ਹੀ ਚੱਲਦਾ ਵਾ।
ਵੀਡੀਓ ਬਣਾਓ, ਵੀਡੀਓ, ਵੀਡੀਓ, ਵੀਡੀਓ।
ਲਓ ਜੀ, ਭਾਬੀ ਨੇ ਦਿੱਤਾ ਗਿਫਟ।
ਖੁਸ਼ੀ ਖੁਸ਼ੀ ਆ।
ਚਲੋ ਆ ਗਏ। ਮੂੰਹ ਮਿੱਠਾ ਕਰਾ ਕੁੜੀ ਨਾਲ।
ਲਿਆਓ, ਲਿਆਓ ਜੀ, ਮੈਂ ਵੀ ਮੂੰਹ ਮਿੱਠਾ ਕਰਾ। ਮੈਂ ਤੇ ਭਾਈ ਬਰਗਰ ਹੀ।
ਜੀ ਭਾਜੀ।
ਇੱਥੇ ਹੀ ਕੱਟ ਲਿਆ, ਕੱਟ ਕਿੱਥੇ ਆ?
ਮੈਂ ਥੋੜਾ ਜਿਹਾ ਕੱਟ ਕੇ ਪਲੇਟ 'ਚ ਪਾ ਦੇ, ਮੈਂ
ਕੋਈ ਗੱਲ ਨਹੀਂ, ਕੁਝ ਨਹੀਂ ਹੋ ਗਿਆ। ਮੈਨੂੰ ਪੂਰਾ ਹੀ ਰਹਿਣ ਦੇ। ਮੈਂ ਪੂਰਾ ਹੀ ਚੰਗਾ। ਮੈਂ ਪੂਰਾ ਹੀ ਚੰਗਾ।
ਕੱਲ ਇਹਦਾ ਵਾ। ਕੱਲ ਇਹਦਾ ਵਾ।
ਕਿਹੜਾ ਕੱਲ?
ਇਹਦਾ।
ਅੱਜ ਹੀ ਗੱਲ ਹੋਈ ਆ।
ਹੈਂ?
ਅੱਜ ਹੀ ਗੱਲ ਹੋਈ ਆ।
ਕੱਲ ਇਹਦਾ ਵਾ।
2000।
ਕੱਲ ਇਹਦਾ।
ਇਕੱਠੇ ਹੀ ਕਰ ਲੈਂਦੇ।
ਆ ਜਾਓ ਹੁਣ।
ਕੇਕ ਮਾਰ ਦੇ।
ਚੱਲ ਡੈਡੀ।
ਮੈਂ ਕਹਿੰਦਾ ਪਾ
ਤੈਨੂੰ ਮੈਂ ਪੈਸੇ ਬਾਅਦ ਚ ਦਿੰਦੀ ਆ। ਮੈਂ ਨਹੀਂ ਲੈ ਕੇ ਆਈ।
ਓਏ ਆਪ ਹੀ ਪਾ ਲਿਆ, ਤੂੰ ਰੋਟੀ ਪਾ। ਉਹ ਵੀ ਖਾ ਲੈ ਜਿਹੜਾ ਖਾ।
ਫੋਟੋਗ੍ਰਾਫਰ ਕਿੱਥੇ ਆ?
ਪਾਣੀ ਪੂਣੀ ਨਹੀਂ ਪੁੱਛਿਆ ਮੈਨੂੰ ਕਿਸੇ ਨੇ।
अभी तो ट्विस्ट बाकी है।
ਐਨਕਾਂ
ਲਾ ਲਓ, ਦਿਖੂਗਾ ਨਹੀਂ ਕੁਛ।
ਇਹੋ ਤਾਂ ਸਾਰਾ ਹੁੰਦਾ ਵਾ ਨਾ।
ਕਰ ਦੇਣਾ, ਮੁੱਲ ਨਾ ਪਾੜ ਦੀਂ ਉਹਦਾ। ਕਿੱਥੇ ਲੱਗਿਆ?
ਭਾਈ ਮੂੰਹ ਪਾਟਾ ਹੋਏ। ਥੋੜਾ ਜਿਹਾ।
ਕੋਈ ਕੰਮ ਨਹੀਂ ਚੱਲਦਾ ਹੈਗਾ।
ਇਹਦਾ ਕੰਮ ਕਰੋ।
ਅੱਜ ਪਤਾ ਲੱਗਿਆ ਤੁਹਾਨੂੰ।
ਮੇਰੇ ਵਾਲਾ।
ਉਹ ਇਹ ਲਪੇਟਤਾ ਪੂਰਾ ਮੂੰਹ।
ਫੋਟੋ ਖਿੱਚ ਲੈਂਦੇ
ਆ ਜਾ ਕੋਈ ਨਾ।
ਆ ਕਰ ਤੋਂ ਲਿਆ।
ਸਿਮਰਨ, ਦਲਜਿੰਦਰ, ਦਲਜਿੰਦਰ।
ਉਹ ਪਤਾ ਹੀ ਪਾਉਂਦਾ।
ਨਾ ਫੋਟੋ ਲਵਾ ਵੀ ਇਹਦੇ ਨਾਲ ਕੁੜੀ ਨਾਲ।
ਚਲੋ ਉਦਾਂ ਹੀ ਚਮਚ।
ਗਿਫਟ ਕੀ ਲੈਣਾ? ਗਿਫਟ ਨਹੀਂ ਪਤਾ ਕੀ ਲੈਣਾ।
ਕਿਹੜਾ ਗਿਫਟ ਚਾਹੀਦਾ ਤੈਨੂੰ?
ਸੋਨੇ ਦੀ ਮੁੰਦਰੀ ਬਣਾ ਦਈਏ। ਮੁੰਦਰੀ ਬਣਾ ਦਈਏ ਸੋਨੇ ਦੀ। ਪੈਸੇ ਤੁਹਾਨੂੰ
ਤੂੰ ਤਾਂ ਹੈ ਭੁੱਖੀ ਹੈ।
ਹੂੰ।
ਹੈ ਭੁੱਖੀ ਆ।
ਚਲੋ।
ਮੇਰੀ ਗੱਲ ਸੁਣੋ।
ਸਾਡੇ ਬੱਚੇ ਬੱਚਿਆਂ ਦੀ ਬਾਹਰ ਪਾਰਟੀ ਹੋਣੀ ਆ।
ਖੁਸ਼ੀ ਖਵਾਉਣਾ ਦੀਦੀ ਨੂੰ।
ਖੁਸ਼ੀ ਨੇ।